ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੇ ਗਾਇਕ ਦੀ ਜਿਹੜਾ ਸਾਰੀ ਉਮਰ ਸਾਇਕਲ ਤੇ ਰਿਹਾ, ਆਪਣੇ ਹੀ ਲਿਖੇ ਗੀਤ ਗਾਏ, ਕਦੇ ਪੈਸੇ ਵਾਸਤੇ ਨਹੀਂ ਗਾਇਆ। ਸਟੇਜ ਤੇ ਜੇ ਗਾਉਣ ਦਾ ਮੂਡ ਬਣਦਾ ਤਾਂ ਗਾਉਂਦਾ, ਨਹੀਂ ਤਾਂ ਸਟੇਜ ਛੱਡ ਕੇ ਥੱਲੇ ਉਤਰ ਆਉਂਦਾ। ਜਿਨ੍ਹਾਂ ਨੂੰ gurdas maan ਦਾ ਉਸਤਾਦ ਕਿਹਾ ਜਾਂਦਾ। ਅਸੀਂ ਗੱਲ ਕਰਦੇ ਹਾਂ ਹਾਕਮ ਸੂਫੀ ਦੀ। ਹਾਕਮ ਸੂਫੀ ਦਾ ਜਨਮ 3 ਮਾਰਚ 1952 ਨੂੰ ਮਾਤਾ ਗੁਰਦਿਆਲ ਕੌਰ, ਪਿਤਾ ਕਰਤਾਰ ਸਿੰਘ ਦੇ ਘਰ gidarbaha ਵਿੱਚ ਹੋਇਆ। ਹਾਕਮ ਹੋਰੀ 8 ਭੈਣ ਭਰਾ ਸੀ, 4 ਭੈਣਾਂ ਤੇ 4 ਭਰਾ। ਇੱਕ ਭੈਣ ਹਾਕਮ ਤੋਂ ਵੱਡੀ ਸੀ। ਘਰਦਿਆਂ ਨੇ ਨਾਮ ਹਾਕਮ ਸਿੰਘ ਰੱਖਿਆ। ਪੰਜਵੀਂ ਤੱਕ ਦੀ ਪੜ੍ਹਾਈ ਸਰਕਾਰੀ ਪ੍ਰਾਇਮਰੀ ਸਕੂਲ gidarbaha ਤੋਂ ਕੀਤੀ। 10ਵੀਂ ਤੋਂ ਬਾਅਦ BA ਵੀ gidarbaha ਤੋਂ ਕੀਤੀ। ਤੁਹਾਨੂੰ ਦੱਸ ਦਈਏ ਕਿ gurdas maan ਵੀ ਇਸੇ ਸਕੂਲ ਵਿੱਚ ਹਾਕਮ ਸੂਫੀ ਦੇ ਨਾਲ ਪੜ੍ਹਦੇ ਰਹੇ। ਸਕੂਲ ਵਿੱਚ ਹਾਕਮ ਦਾ ਸੁਭਾਅ ਬਹੁਤ ਹੀ ਸ਼ਰਾਰਤੀ ਦੱਸਿਆ ਜਾਂਦਾ। BA ਤੋਂ ਬਾਅਦ 2 ਸਾਲ ਆਰਟ ਐਂਡ ਕਰਾਫਟ the course ਨਾਭੇ ਤੋਂ ਕੀਤਾ ਤੇ 22 ਜਨਵਰੀ 1974 ਨੂੰ ਡਰਾਇੰਗ ਮਾਸਟਰ ਵਜੋਂ ਨੌਕਰੀ ਮਿਲ ਗਈ। ਹਾਕਮ ਸੂਫੀ ਦੀ ਪਹਿਲੀ ਪੋਸਟਿੰਗ ਪਿੰਡ ਤਰਖਾਨਵਾਲਾ, ਜ਼ਿਲ੍ਹਾ ਮੁਕਤਸਰ ਵਿੱਚ ਹੋਈ। ਸਰਕਾਰ ਨੇ ਹਾਕਮ ਨੂੰ 5 ਪਿੰਡਾਂ ਵਿੱਚ ਨੌਕਰੀ ਕਰਨ ਦੀ ਆਫਰ ਦਿੱਤੀ, ਪਰ ਹਾਕਮ ਨੇ ਪਿੰਡ jangirana, ਜ਼ਿਲ੍ਹਾ ਬਠਿੰਡਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਨੌਕਰੀ ਕਰਨ ਦਾ ਫੈਸਲਾ ਕੀਤਾ, ਕਿਉਂਕਿ jangirana gidarbaha ਦੇ ਨੇੜੇ ਵੀ ਸੀ। ਗਾਉਣ ਦਾ ਸ਼ੌਂਕ ਵੀ ਬਚਪਨ ਤੋਂ ਹੀ ਸੀ, ਪਰ ਮਾਂ-ਪਿਓ ਹਮੇਸ਼ਾ ਰੋਕਦੇ ਰਹਿੰਦੇ ਕਿ ਤੂੰ ਇਹ ਕੀ ਕੰਜਰਾਂ ਵਾਲਾ ਕੰਮ ਫੜਿਆ। ਇਹ ਗੱਲ ਹਾਕਮ ਸੂਫੀ ਨੇ ਆਪ ਇੱਕ ਇੰਟਰਵਿਊ ਵਿੱਚ ਕਹੀ ਸੀ। ਪਰ ਇਹਨਾਂ ਦੇ ਨਾਨੇ ਨੇ ਇਹਨਾਂ ਦੀ ਬਹੁਤ ਸਪੋਰਟ ਕੀਤੀ ਤੇ ਫਿਰ ਸਾਈਂ ਮੁਹੰਮਦ ਫਰੀਦ ਤੋਂ ਕਵਾਲੀ ਸਿੱਖੀ। ਮੇਲਿਆਂ ਤੇ ਜਾ ਕੇ ਕਵਾਲੀ ਗਾਉਣ ਲੱਗੇ, ਹੌਲੀ ਹੌਲੀ ਸੂਫੀ ਗਾਣੇ ਗਾਉਣ ਲੱਗੇ ਤੇ ਫਿਰ ਹਾਕਮ ਸਿੰਘ ਤੋਂ ਹਾਕਮ ਸੂਫੀ ਬਣ ਗਏ। ਹਾਕਮ ਸੂਫੀ ਨੇ ਪਹਿਲੀ ਵਾਰ ਸੁਰਮਈ ਸ਼ਾਮ ਟੀਵੀ ਪ੍ਰੋਗਰਾਮ ਵਿੱਚ ਗਾਇਆ। ਹਾਕਮ ਸੂਫੀ ਨੇ ਬਹੁਤ ਸਾਰੇ ਗਾਣੇ ਲਿਖੇ ਤੇ ਆਪ ਹੀ ਗਾਏ। ਹਾਕਮ ਸੂਫੀ ਨੇ ਨੌਕਰੀ ਦੇ ਨਾਲ-ਨਾਲ ਗਾਉਣਾ ਸ਼ੁਰੂ ਕੀਤਾ। ਗਾਉਣ ਦਾ ਮਤਲਬ ਹਾਕਮ ਸੂਫੀ ਨੇ ਰੂਹ ਨਾਲ ਜੋੜ ਕੇ ਵੇਖਿਆ। ਉਹਨਾਂ ਦੇ ਮੁਤਾਬਕ ਜੇ ਰੂਹ ਇਜਾਜ਼ਤ ਦੇਊਗੀ ਤਾਂ ਹੀ ਗਾਉਣਾ ਆਉਂਦਾ, ਜੇ ਰੂਹ ਨਹੀਂ ਕਰਦੀ ਤਾਂ ਗਾਉਣ ਦਾ ਕੋਈ ਮਤਲਬ ਨਹੀਂ। ਇਸੇ ਕਰਕੇ ਉਹਨਾਂ ਨੇ ਕਈ ਪ੍ਰੋਗਰਾਮਾਂ ਤੇ ਸਟੇਜਾਂ ਉੱਤੇ ਇੱਕ ਦੋ ਗੀਤ ਗਾਏ। ਜੇ ਸੁਰ ਤਾਲ ਠੀਕ ਬੈਠੇ, ਗਾਉਣ ਦਾ ਮੂਡ ਬਣਿਆ ਤਾਂ ਗਾਇਆ, ਨਹੀਂ ਤਾਂ ਸਟੇਜ ਤੋਂ ਥੱਲੇ ਉਤਰ ਆਏ। ਇਸੇ ਤਰ੍ਹਾਂ ਹੀ ਇੱਕ ਵਾਰ ਫਰੀਦਕੋਟ ਲਾਲ ਚੰਦ ਯਮਲਾ ਜੱਟ ਦੇ ਮੇਲੇ ਤੇ ਹੋਇਆ। ਹਾਕਮ ਸੂਫੀ ਤੇ gurdas maan ਇਕੱਠੇ ਹੀ ਸਟੇਜਾਂ ਤੇ ਗਾਉਂਦੇ ਰਹੇ, ਪਰ ਬਾਅਦ ਵਿੱਚ gurdas maan ਬੰਬੇ ਚਲੇ ਗਏ। gurdas maan ਡਫਲੀ ਨਾਲ ਗਾਉਂਦੇ ਤੇ ਨੱਚਦੇ ਆ। ਉਹ ਡਫਲੀ ਸਭ ਤੋਂ ਪਹਿਲਾਂ ਹਾਕਮ ਸੂਫੀ ਹੀ ਸਟੇਜ ਤੇ ਲੈ ਕੇ ਆਏ। ਕਈ ਲੋਕ ਤਾਂ ਹਾਕਮ ਸੂਫੀ ਨੂੰ gurdas maan ਦਾ ਉਸਤਾਦ ਮੰਨਦੇ ਆ, ਪਰ ਹਾਕਮ ਸੂਫੀ ਦਾ ਕਹਿਣਾ ਕਿ ਨਾ ਮੈਂ gurdas maan ਦਾ ਉਸਤਾਦ ਆ ਤੇ ਨਾ ਹੀ ਉਹ ਮੇਰਾ ਚੇਲਾ, ਸਿਰਫ ਮੇਰਾ ਇੱਕ ਚੰਗਾ ਦੋਸਤ ਰਿਹਾ। ਕਈ ਲੋਕ ਤਾਂ ਇੱਥੋਂ ਤੱਕ ਵੀ ਆਖਦੇ ਆ ਕਿ ਹਾਕਮ ਸੂਫੀ ਦੇ ਲਿਖੇ ਹੋਏ ਗਾਣਿਆਂ ਦੀ ਕਾਪੀ gurdas maan ਨੇ ਚੋਰੀ ਕੀਤੀ ਸੀ।
ਪਰ ਹਾਕਮ ਸੂਫੀ ਇਹਨਾਂ ਸਾਰੀਆਂ ਗੱਲਾਂ ਨੂੰ ਝੂਠ ਮੰਨਦੇ ਆ। ਸ਼ਿਵ ਕੁਮਾਰ ਬਟਾਲਵੀ ਦੀ ਮੌਤ ਤੋਂ ਬਾਅਦ ਸ਼ਿਵ ਕੁਮਾਰ ਨੂੰ ਸਟੇਜਾਂ ਤੇ ਗਾਉਣ ਵਾਲਾ ਪਹਿਲਾ ਗਾਇਕ ਹਾਕਮ ਸੂਫੀ ਹੀ ਸੀ। ਹੁਣ ਤੱਕ ਹਾਕਮ ਸੂਫੀ ਸਿਰਫ ਸਟੇਜਾਂ ਤੇ ਹੀ ਗਾਉਂਦੇ ਰਹੇ। ਕਈਆਂ ਨੇ ਕਿਹਾ ਕਿ ਤੁਸੀਂ ਆਪਣੇ ਗੀਤ ਰਿਕਾਰਡ ਕਿਉਂ ਨਹੀਂ ਕਰਵਾਉਂਦੇ, ਤਾਂ ਹਾਕਮ ਸੂਫੀ ਦਾ ਇਹੀ ਕਹਿਣਾ ਸੀ ਕਿ ਮੈਂ ਸਿਰਫ ਆਪਣੀ ਰੂਹ ਨੂੰ ਖੁਸ਼ ਕਰਨ ਵਾਸਤੇ ਗਾਉਣਾ, ਨਾ ਕਿ ਪੈਸੇ ਕਮਾਉਣ ਵਾਸਤੇ। ਫਿਰ 1984 ਵਿੱਚ ਉਹਨਾਂ ਨੇ HMV company ਤੋਂ ਇੱਕ ਤਵਾ ਰਿਕਾਰਡ ਕਰਵਾਇਆ ਮੇਲਾ ਯਾਰਾਂ ਦਾ, ਤੇ ਉਹ ਬਹੁਤ ਹੀ ਸੁਪਰ ਡੁਪਰ ਹੋਇਆ। ਹਾਕਮ ਸੂਫੀ ਨੇ ਦੋ ਫਿਲਮਾਂ ਵਿੱਚ ਵੀ ਕੰਮ ਕੀਤਾ। ਪੰਜਾਬੀ ਐਕਟਰ ਵਰਿੰਦਰ ਆਪ ਆ ਕੇ ਹਾਕਮ ਸੂਫੀ ਨੂੰ ਲੈ ਕੇ ਗਏ। ਪੰਜਾਬੀ ਫਿਲਮ ਯਾਰੀ ਜੱਟ ਦੀ ਵਿੱਚ ਗਾਇਆ ਗਾਣਾ ਪਾਣੀ ਵਿੱਚ ਮਾਰਾਂ ਡੀਟਾਂ ਨਾਲ ਲੋਕਾਂ ਦੀ ਜ਼ੁਬਾਨ ਤੇ ਹਾਕਮ ਸੂਫੀ ਦਾ ਨਾਂ ਚੜ੍ਹ ਗਿਆ।
ਪਾਣੀ ਵਿੱਚ ਮਾਰਾਂ ਡੀਟਾਂ, ਕਰਦੀ ਪਈ ਰੋਜ਼ ਉਡੀਕ, ਰਾਂਝਣ ਮਿਲਵਾ ਦੇ ਰੱਬਾ, ਪਾਵੀਂ ਨਾ ਦੂਰ ਸਰੀਕਾ, ਉਹ ਵਿਛੜਿਆ ਯਾਰ।
ਹਾਕਮ ਸੂਫੀ ਦਾ ਕਹਿਣਾ ਸੀ ਕਿ ਜੇ ਵਰਿੰਦਰ ਜਿਉਂਦਾ ਰਹਿੰਦਾ ਤਾਂ ਸ਼ਾਇਦ ਹੋਰ ਫਿਲਮਾਂ ਵਿੱਚ ਵੀ ਕੰਮ ਕਰਨ ਦਾ ਮੌਕਾ ਮਿਲਦਾ। ਹਾਕਮ ਸੂਫੀ ਨੇ ਵਿਆਹ ਨਹੀਂ ਕਰਾਇਆ। ਕਈ ਥਾਈਂ ਇਹ ਵੀ ਸੁਣਨ ਨੂੰ ਮਿਲਦਾ ਕਿ ਹਾਕਮ ਸੂਫੀ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਮਾਂ-ਬਾਪ ਨਹੀਂ ਸੀ ਮੰਨਦੇ, ਤਾਂ ਹਾਕਮ ਸੂਫੀ ਨੇ ਸਾਰੀ ਉਮਰ ਵਿਆਹ ਨਾ ਕਰਾਉਣ ਦਾ ਫੈਸਲਾ ਕੀਤਾ। ਪਰ ਇਹ ਗੱਲ ਸੱਚ ਹੈ ਜਾਂ ਨਹੀਂ, ਇਸ ਬਾਰੇ ਨਹੀਂ ਪਤਾ। ਬੰਬੇ ਜਾਣ ਤੋਂ ਬਾਅਦ gurdas maan ਤੇ ਹਾਕਮ ਸੂਫੀ 15 ਸਾਲ ਬਾਅਦ ਆਪਸ ਵਿੱਚ ਮਿਲੇ ਤੇ ਇੱਕ ਦੂਜੇ ਨੂੰ ਮਿਲ ਕੇ ਬਹੁਤ ਰੋਏ। ਇੱਕ ਹਿੰਦੀ ਫਿਲਮ ਵਿੱਚ gurdas maan ਤੇ ਹਾਕਮ ਸੂਫੀ ਨੇ ਕਵਾਲੀ ਵੀ ਗਾਈ ਤੇ ਦਰਸ਼ਕ ਤਾੜੀਆਂ ਮਾਰਨ ਲਈ ਮਜਬੂਰ ਹੋ ਗਏ। ਹਾਕਮ ਸੂਫੀ ਨੇ ਮਲੇਸ਼ੀਆ, ਸਿੰਗਾਪੁਰ, ਦੁਬਈ ਤੇ ਅਮਰੀਕਾ ਵਿੱਚ ਵੀ ਪ੍ਰੋਗਰਾਮ ਕੀਤੇ। ਹਾਕਮ ਸੂਫੀ ਦੀਆਂ 12 ਕੈਸਟਾਂ ਆਈਆਂ। ਉਹ ਆਪ ਦੱਸਦੇ ਆ ਕਿ ਸਾਡੇ ਵੇਲੇ ਗੀਤਾਂ ਦੇ ਅਰਥ ਨਿਕਲਦੇ ਸੀ, ਪਰ ਅੱਜ ਦੇ ਗੀਤਾਂ ਵਿੱਚ ਕੋਈ ਅਰਥ ਨਹੀਂ। ਅੱਜ ਦੇ ਗਾਇਕਾਂ ਵਾਂਗੂ ਹਾਕਮ ਸੂਫੀ ਕਿਸੇ ਨਾਲ ਵੀ ਜੈਲਸ ਨਹੀਂ ਸੀ ਰੱਖਦੇ। ਜਿਸ ਤਰ੍ਹਾਂ ਹਾਕਮ ਸੂਫੀ ਗੀਤਾਂ ਵਿੱਚ ਸਾਫ਼ ਸੀ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਸਾਫ਼ ਰਹੇ। ਓਸ਼ੋ ਨੂੰ ਵੀ ਮੰਨਦੇ ਰਹੇ। ਹਾਕਮ ਸੂਫੀ ਸੰਤ ਸਿੰਘ ਮਸਕੀਨ ਨੂੰ ਬਹੁਤ ਸੁਣਦੇ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਕਮ ਸੂਫੀ ਨੇ ਕੋਈ ਦਫ਼ਤਰ ਨਹੀਂ ਬਣਾਇਆ ਸੀ। 31 ਮਾਰਚ 2010 ਨੂੰ ਹਾਕਮ ਸੂਫੀ ਆਪਣੀ ਨੌਕਰੀ ਤੋਂ ਰਿਟਾਇਰ ਹੋ ਗਏ। ਉਹਨਾਂ ਨੇ ਪਿੰਡ jangirana ਤੋਂ ਨੌਕਰੀ ਸ਼ੁਰੂ ਕੀਤੀ ਤੇ ਉੱਥੋਂ ਹੀ ਰਿਟਾਇਰ ਹੋਏ। ਸਾਰੀ ਉਮਰ ਸਾਇਕਲ ਤੇ ਰਹਿਣ ਵਾਲਾ ਗਾਇਕ ਹਾਕਮ ਸੂਫੀ 4 ਸਤੰਬਰ 2012 ਨੂੰ 60 ਸਾਲ ਦੀ ਉਮਰ ਵਿੱਚ ਦੁਨੀਆ ਤੋਂ ਚਲਾ ਗਿਆ। ਹਾਕਮ ਸੂਫੀ ਨੇ ਜਿੰਨਾ ਵੀ ਗਾਇਆ, ਸਾਫ਼ ਸੁਥਰਾ ਗਾਇਆ, ਕਦੇ ਵੀ ਬੇਸੁਰਾ ਨਹੀਂ ਗਾਇਆ। ਹਾਕਮ ਸੂਫੀ ਵੱਲੋਂ ਬਣਾਈਆਂ ਗਈਆਂ ਪੇਂਟਿੰਗਾਂ ਅੱਜ ਵੀ ਮੂੰਹੋਂ ਬੋਲਦੀਆਂ। ਹੁਣ ਹਾਕਮ ਸੂਫੀ ਦਾ ਭਤੀਜਾ ਗਗਨਦੀਪ ਸੂਫੀ ਵੀ ਗਾ ਰਿਹਾ। ਤੁਸੀਂ ਹਾਕਮ ਸੂਫੀ ਦਾ ਕਿਹੜਾ ਗਾਣਾ ਸੁਣਿਆ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।